ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਮਾਤਾਵਾਂ, ਆਪਣੇ ਬੱਚੇ, ਛੋਟੇ ਵੀਰ, ਬਾਪੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੇਬੇ ਜੀ ਨੂੰ ਵੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਕਿ ਮੈਨੂੰ ਤੁਹਾਡੀ ਕਿਉਂਕਿ ਸਹਾਇਤਾ ਦੀ ਲੋੜ ਆ, ਹੈਲਪ ਦੀ ਲੋੜ ਆ, ਇੱਕ ਤਰ੍ਹਾਂ ਦੀ ਕਹਿ ਲਓ। ਸਿੱਖ ਪਰਿਵਾਰ ਆ, ਆਪਾਂ ਸਾਰੇ ਇੱਕ ਹੀ ਹੁੰਦੇ ਆ। ਖਾਸ ਕਰਕੇ ਸਿੱਖਾਂ ਨੂੰ ਸਿੱਖਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਸਿੱਖਾਂ ਦੀ ਮਦਦ ਕਰਨ ਲਈ ਕੋਈ ਨਹੀਂ ਕਿਤੇ ਪਹੁੰਚਦਾ, ਸਿੱਖ ਹਰੇਕ ਜਗ੍ਹਾ ਪਹੁੰਚ ਜਾਂਦੇ ਨੇ। ਦੂਸਰੀ ਗੱਲ ਕਰਾਂਗੇ ਅੱਜ, ਭਗਵੰਤ ਮਾਨ ਕਹਿੰਦਾ ਵਾ ਵੀ ਜਿਹੜਾ ਕਹਿੰਦਾ ਭਈਆਂ ਦੇ ਹੱਕ 'ਚ ਬੋਲਦਾ ਵਾ ਜਾ ਕੇ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਪਤਾ ਨਹੀਂ ਕੀ ਹੁੰਦੀ ਆ, ਕਿਹੜੀ ਸਭਾ ਹੁੰਦੀ ਆ, ਜਿੱਥੇ ਸਾਰੇ MLA ਹੁੰਦੇ ਆ, ਉੱਥੇ ਜਾ ਕੇ ਬੋਲਦਾ। ਕਹਿੰਦਾ ਵੀ ਪੰਜਾਬੀ ਤਾਂ ਜਿਹੜੇ ਪੰਜਾਬੀ, ਸਾਰੇ ਪੰਜਾਬੀਆਂ ਨੂੰ, ਉਹ ਜਿਹੜੇ ਪੰਜਾਬੀ ਜਿਨ੍ਹਾਂ ਦੇ ਵਿੱਚ ਹਿੰਦੂ ਪੰਜਾਬੀ ਵੀ ਨੇ, ਮੁਸਲਮਾਨ ਪੰਜਾਬੀ ਵੀ ਨੇ, ਜਿਨ੍ਹਾਂ ਨੇ ਕਿਹਾ ਵਾ ਵੀ ਭਾਈ ਪ੍ਰਵਾਸੀਆਂ ਨੂੰ ਕੋਈ ਸਿਸਟਮ ਨਾ ਲੈ ਕੇ ਆਓ, ਜੇ ਲੈ ਕੇ ਆਉਣਾ ਹਰ ਜਗ੍ਹਾ, ਕਿਉਂਕਿ ਇੱਦਾਂ ਹੀ ਆ। ਪੰਜਾਬ ਨੇ ਕੋਈ ਅਲੱਗ ਗੱਲ ਤਾਂ, ਵੱਖਰੀ ਗੱਲ ਤਾਂ ਕਰੀ ਨਹੀਂ। ਮਹਾਰਾਸ਼ਟਰ 'ਚ ਵੀ ਹੋਇਆ ਹੀ ਆ, ਗੁਜਰਾਤ 'ਚ ਜਦੋਂ ਭਈਏ ਕੱਢੇ ਸੀ ਉਦੋਂ ਤੱਕ, ਉਦੋਂ ਕਿਸੇ ਉੱਥੋਂ ਦੇ ਮੰਤਰੀ ਸ਼ੰਤਰੀ ਨੇ ਬੋਲਿਆ ਐਵੇਂ? ਮਹਾਰਾਸ਼ਟਰ 'ਚ ਬੋਲਿਆ ਕੋਈ? ਤਮਿਲਨਾਡੂ 'ਚ, ਬੰਗਾਲ 'ਚ ਬੋਲਿਆ ਕੋਈ? ਜਾਂ ਪਰ ਆਪਣੇ ਹਿਮਾਚਲ ਪ੍ਰਦੇਸ਼ 'ਚ ਕਾਨੂੰਨ ਬਣਾਇਆ ਜਿਹੜਾ ਇਹਨਾਂ ਨੇ, ਉਹ ਕਿਉਂ ਬਣਾਇਆ ਵੀ ਜਿੱਥੇ ਇਹਨਾਂ ਦੀ ਜਗ੍ਹਾ ਨਹੀਂ ਲੈ ਸਕਦਾ ਫਲਾਣੇ ਤੇ? ਆਪਦਾ ਉਹਨਾਂ ਨੇ ਜੋ ਉਹਨਾਂ ਨੂੰ ਲੱਗਦਾ ਵੀ ਸਾਡਾ ਜਿਵੇਂ ਆਪਣੀ ਸੱਭਿਅਤਾ ਸਾਡੀ ਬਚ ਸਕਦੀ ਹੈ, ਸਾਡੀ ਸੰਸਕ੍ਰਿਤੀ ਬਚ ਸਕਦੀ ਹੈ, ਅਗਲਿਆਂ ਨੇ ਉਸ ਹਿਸਾਬ ਨਾਲ ਬਣਾ ਕੇ ਰੱਖੇ ਹੋਏ ਸਟੇਟ ਨੇ ਕਾਨੂੰਨ। ਫਿਰ ਪੰਜਾਬ ਕਿਉਂ ਨਹੀਂ ਬਣਾ ਸਕਦਾ ਬਈ? ਜੇ ਪੰਜਾਬੀਆਂ ਨੇ ਕਹਿ ਤੀ ਆ ਇਹ ਗੱਲ, ਫਿਰ ਤਾਂ ਫਿਰ ਭਗਵੰਤ ਮਾਨ ਕਹਿੰਦਾ ਵਾ ਕਿ ਇਹ ਤਾਂ ਬੇਵਕੂਫ ਨੇ, ਇਹ ਤਾਂ ਪਾਗਲ ਨੇ, ਇਹ ਤਾਂ ਦੇਸ਼ ਤੋੜਦੇ ਨੇ। ਕਿਹੜਾ ਦੇਸ਼ ਤੋੜਦਾ ਵੀ ਐਵੇਂ? ਜੇ ਹੱਕ ਦੀ ਗੱਲ ਕਰ ਲਵੇ ਪੰਜਾਬੀ ਦਾ, ਦੇਸ਼ ਟੁੱਟ ਜਾਂਦਾ। ਜੇ ਪੰਜਾਬੀ ਸਿੱਖ ਬੰਦਾ, ਕੋਈ ਵੀ ਪੰਜਾਬੀ ਪੰਜਾਬ ਦਾ ਬੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰ ਲਵੇ ਵੀ ਪੰਜਾਬ ਦਾ ਪਾਣੀ ਲੁੱਟਿਆ ਜਾ ਰਿਹਾ, ਪੰਜਾਬ ਦੀ ਬਿਜਲੀ ਤੁਸੀਂ ਐਂ ਕਰ ਰਹੇ ਹੋ, ਪਰ ਭਾਸ਼ਾ ਨੂੰ ਤੁਸੀਂ ਸਾਡੀ ਨੂੰ ਖਰਾਬ ਕਰਦੇ ਪਏ ਹੋ, ਕਿਹੜੇ ਕਿਹੜੇ ਸ਼ਬਦ ਨੇ, ਤੁਸੀਂ ਬਹੁਤ ਤੁਸੀਂ ਸ਼ਬਦਾਂ ਦੇ ਵਿੱਚ ਸਾਡੇ ਨਾਲ ਝੋਲ ਕਰ ਰਹੇ ਹੋ। ਕਿਤਾਬਾਂ ਦੇ ਵਿੱਚ ਗਾਹਾਂ ਤੁਸੀਂ ਪੰਜਾਬੀ, ਪਿਓਰ ਪੰਜਾਬੀ ਨਹੀਂ ਲਿਖਦੇ ਪਏ ਪੰਜਾਬੀ ਦੀਆਂ ਕਿਤਾਬਾਂ ਦੇ ਵਿੱਚ ਹੀ। ਜੇ ਕਿਤੇ ਪੰਜਾਬੀ ਫਿਰ ਇਹੋ ਜਿਹੀਆਂ ਪੰਜਾਬ ਦਾ ਬੰਦਾ, ਪੰਜਾਬ ਦੇ ਪੁੱਤ ਫਿਰ ਜਾਂ ਪੰਜਾਬ ਦੇ ਵਾਰਸ ਕਹਿ ਲਈਏ, ਜੇ ਉਹ ਕਹਿੰਦੇ ਨੇ ਇਹ ਗੱਲ ਨੂੰ, ਜੋ ਕਿ ਹਰ ਸਟੇਟ 'ਚ, ਹਰ ਦੇਸ਼ 'ਚ ਇਹ ਗੱਲ ਹੁੰਦੀ ਹੈ, ਕੋਈ ਵੱਖਰੀ ਗੱਲ ਨਹੀਂ। ਅਮਰੀਕਾ ਵੀ ਹੁਣ ਕਿਉਂ ਕੱਢ ਰਿਹਾ ਇੰਡੀਆ ਨੂੰ, ਭਾਰਤੀ ਲੋਕਾਂ ਨੂੰ? ਕਿਉਂਕਿ ਉਹਨੂੰ ਲੱਗ ਰਿਹਾ ਵੀ ਹੁਣ ਇਹ ਜ਼ਿਆਦਾ ਹੋ ਗਏ, ਵੀ ਸਾਨੂੰ ਸਾਡੇ ਇਹ ਸੱਭਿਅਤਾ ਨੂੰ ਖਰਾਬ ਕਰ ਰਹੇ ਨੇ, ਸਾਡੀ ਸੰਸਕ੍ਰਿਤੀ ਦਾ ਸਿਸਟਮ ਆ ਜੋ ਵੀ ਉਹਨਾਂ ਦਾ, ਉਹ ਖਰਾਬ ਹੋ ਰਿਹਾ ਇਹਨਾਂ ਕਰਕੇ। ਅਗਲਾ ਕਹਿੰਦਾ ਵੀ ਚਲੋ ਸਤਿ ਸ਼੍ਰੀ ਅਕਾਲ ਜੀ। ਇਹਦਾ ਮਤਲਬ ਵੀ ਪੰਜਾਬ ਦਾ ਜਿਹੜੇ ਇੱਥੇ ਪੰਜਾਬ ਦੇ ਲੋਕ ਰਹਿੰਦੇ ਨੇ, ਉਹਨਾਂ ਦਾ ਕੋਈ ਅਧਿਕਾਰ ਹੀ ਹੈ ਨਹੀਂ। ਜੇ ਪੰਜਾਬੀ ਬੰਦਾ ਵਿਚਾਰੇ ਕੋਈ ਹੱਕ ਦੀ ਗੱਲ ਕਰ ਲਵੇ, ਉਹ ਤੋਂ ਕੋਈ ਗੁੱਸੇ ਦੇ ਵਿੱਚ ਗੁੱਸਾ ਆ ਹੀ ਜਾਂਦਾ ਯਾਰ ਅਗਲੇ ਨੂੰ, ਹਰੇਕ ਨੂੰ। ਜੇ ਗੁੱਸੇ ਦੇ ਵਿੱਚ ਕੋਈ ਸਟੈਪ ਚੱਕਿਆ ਜਾਂਦਾ ਕਿਸੇ ਤੋਂ, ਫਿਰ ਉਹਨੂੰ ਇਹ ਅੱਤਵਾਦੀ ਦੱਸ ਕੇ ਜੇਲ੍ਹਾਂ ਦੇ ਵਿੱਚ ਡੱਕ ਦਿੰਦੇ ਨੇ।
ਹੁਣ ਆਪਣੇ ਮੂਹਰੇ ਹੀ ਨੇ ਜਥੇਦਾਰ ਹਵਾਰਾ ਹੋਣੀਂ, ਭਾਈ ਰਾਜੋਆਣਾ ਹੋਣੀਂ, ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਅੰਦਰ ਗਿਆਂ ਨੂੰ ਯਾਰ? 30-30 ਸਾਲ ਕਿਹੜੇ ਸੰਵਿਧਾਨ ਦੇ ਹਿਸਾਬ ਨਾਲ ਰੱਖੇ ਹੋਏ ਨੇ ਅੰਦਰ? ਇਹਨਾਂ ਨੂੰ ਕੋਈ ਪੁੱਛੇ ਤਾਂ ਸਹੀ ਜਾ ਕੇ ਵੀ ਭਾਈ ਇਹ ਕਿਹੜਾ ਸੰਵਿਧਾਨ ਆ, ਕਿਹੜਾ ਕਾਨੂੰਨ ਆ, ਕਿਹੜਾ ਬਿੱਲ ਆਇਆ ਤੁਸੀਂ, ਕਿਹੜਾ ਮਤਲਬ ਦੱਸੋ ਤਾਂ ਸਹੀ ਸਾਨੂੰ ਵੀ ਕੀ ਮਤਲਬ ਇਹ ਕਿਸ ਹਿਸਾਬ ਨਾਲ ਚੱਲ ਰਿਹਾ। ਭੀਮ ਜਿਹੜੇ ਜੈ ਭਾਰਤ ਜੈ ਭੀਮ ਵਾਲੇ ਨੇ ਭਾਈ, ਕੱਛ 'ਚ ਕਿਤਾਬ ਵਾਲੇ ਵੀ ਮੈਨੂੰ ਜ਼ਰੂਰ ਦੱਸਣ ਯਾਰ, ਕੁਛ ਤਾਂ ਬੋਲੋ, ਕੋਈ ਤਾਂ ਬੋਲੋ ਬਾਈ। ਜੇ ਮੇਰੇ ਤੇਰੇ ਵਰਗਾ ਕੋਈ ਬੋਲਦਾ, ਉਹਨੂੰ ਚੱਕ ਕੇ ਅੰਦਰ ਗੋਲੀ ਮਾਰ ਦਿਓ ਉਹਦੇ। ਆ ਜਾਂ ਪੰਜਾਬ ਦੇ ਵਿੱਚ ਐਨਕਾਊਂਟਰ ਤੇ ਐਨਕਾਊਂਟਰ ਕਰੀ ਜਾਂਦੇ ਨੇ। ਜੇ ਕੋਈ ਕੁਛ ਨਾਅਰਾ ਲਿਖ ਦਿੰਦਾ ਕੰਧ 'ਤੇ, ਉਹਨੂੰ ਐਨਕਾਊਂਟਰ ਕਰ ਦਿਓ। ਅਖੇ ਜੀ ਇਹ ਭੱਜ ਰਿਹਾ ਸੀ, ਇਹਦੇ ਪੱਟ ਕਿਸੇ ਜੇ ਨਹੀਂ ਮਾਰਿਆ ਤਾਂ ਅਗਲੇ ਦੇ ਪੱਟ 'ਚ ਗੋਲੀ ਮਾਰ ਦਿਓ, ਉਹਦੀ ਲੱਤ ਹੀ ਕੰਡਮ ਕਰ ਦਿਓ, ਸਾਰੀ ਜ਼ਿੰਦਗੀ ਲਈ ਅਪਾਹਜ ਬਣਾ ਦਿਓ ਅਗਲੇ ਨੂੰ। ਜਾਣ ਬੁੱਝ ਕੇ ਹੋ ਰਿਹਾ ਸਾਰਾ ਕੁਛ, ਜਾਣ ਬੁੱਝ ਕੇ। ਇਹ ਡਰਾਉਣ ਦੀ ਕੋਸ਼ਿਸ਼ ਆ, ਇੱਕ ਪੰਜਾਬ ਦੇ ਲੋਕਾਂ ਨੂੰ ਡਰਾਉਣ ਦੀ ਲੋਕ ਕੋਸ਼ਿਸ਼ ਦੇ ਵਿੱਚ ਰਹੇ ਨੇ। ਇਹ ਭੁੱਲ ਜਾਂਦੇ ਨੇ ਇੱਕ ਗੱਲ ਨੂੰ ਵੀ ਜਦੋਂ ਤੁਸੀਂ ਇਹ ਹਰਕਤ 'ਤੇ ਆ ਜਾਓਗੇ ਨਾ ਵੀ ਡਰਾਉਣ ਵਾਲੀਆਂ 'ਤੇ, ਫਿਰ ਕੁਛ ਨਹੀਂ ਹੋਣਾ ਤੁਹਾਤੋਂ। ਜੇ ਹਾਂ ਪਿਆਰ ਨਾਲ ਤੁਸੀਂ ਕੁਛ ਕਰਾ ਲਓਗੇ ਸਿੱਖਾਂ ਤੋਂ, ਪੰਜਾਬੀਆਂ ਤੋਂ, ਪੰਜਾਬ ਦੇ ਲੋਕਾਂ ਤੋਂ, ਹੋ ਜੂਗਾ, ਮੰਨ ਵੀ ਲਵਾਂਗੇ। ਜਿਵੇਂ 47 ਵਿੱਚ ਪੰਜਾਬੀਆਂ ਨੂੰ ਪਿਆਰ ਦੇ ਨਾਲ ਹੀ ਲੱਕੜੀ ਦਾ ਮੁੰਡਾ ਐਸਾ ਦੇ ਕੇ ਆਖੇ ਜੀ ਤੁਹਾਨੂੰ ਐਂ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ, ਆਹ ਕਰਾਂਗੇ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਸਵਾਹ ਕਰ ਦੂੰ। ਨਹਿਰੂ ਉਹਨਾਂ ਨੇ ਇਹੋ ਜਿਹਾ ਲੱਕੜੀ ਦੇ ਮੁੰਡੇ ਦਿੱਤੇ। ਉਹ ਤਾਰਾ ਚੰਦ ਸਿੰਘ ਨਹੀਂ ਸੀ, ਉਹ ਤਾਰਾ ਚੰਦ ਸੀ ਅਸਲ ਦੇ ਵਿੱਚ। ਇੱਕ ਉਹ ਪਤਾ ਨਹੀਂ ਕਿਹੜਾ ਹੋਰ ਸੀਗਾ, ਦਰਸ਼ ਚਰਨ ਸਿੰਘ, ਪਤਾ ਨਹੀਂ ਕੌਣ ਸੀ, ਬਲਦੇਵ ਸਿੰਘ, ਹਾਂ ਬਲਦੇਵ ਸਿੰਘ ਸੀ ਇੱਕ। ਮੇਰੀਆਂ ਫੈਕਟਰੀਆਂ ਨੇ, ਮੇਰੀਆਂ ਫਲਾਨ, ਕਿੱਥੇ ਨੇ ਹੁਣ ਉਹਨੂੰ ਪੁੱਛੇ ਕਿੱਥੇ ਆ ਤੂੰ ਸਾਲਿਆ? ਬਾਅਦ 'ਚ ਰੋਂਦਾ ਸੀ। ਅਗਲੇ ਨੇ ਥੋੜ੍ਹਾ ਜਿਹਾ ਅਹੁਦਾ ਵੀ ਦਿੱਤਾ, ਉਹ 9 6-7 ਮਹੀਨਿਆਂ ਬਾਅਦ ਹੀ ਅਹੁਦਾ ਵਾਪਸ ਵੀ ਲੈ ਲਿਆ ਸੀ ਮੰਤਰੀ ਦਾ। ਯਾਰ ਕਿਉਂ ਨਹੀਂ ਆਪਣੇ ਬੰਦੇ ਲੋਕ ਸਮਝਦੇ ਪਏ? ਆ ਭਗਵੰਤ ਮਾਨ ਆ, ਇਹਦੇ ਕੋਲੇ ਕੋਈ ਅਧਿਕਾਰ ਹੈ? ਕੋਈ ਮੰਤਰੀ ਆਪਣਾ ਕੁਛ ਕਰ ਸਕਦਾ, ਕਾਨੂੰਨ ਲੈ ਸਕਦਾ? ਨਹੀਂ ਲੈ ਸਕਦਾ। ਜੇ ਕੋਈ ਲੈ ਸਕਦਾ ਤਾਂ ਮੈਨੂੰ ਦੱਸੇ ਵੀਰੇ, ਜ਼ਰੂਰ ਦੱਸੇ ਮੈਨੂੰ ਉਹ ਵੀ ਹਾਂ ਕਿਵੇਂ ਲੈ ਸਕਦੇ ਹਾਂ ਅਸੀਂ ਅਧਿਕਾਰ। ਅਸੀਂ ਅਧਿਕਾਰ ਨਹੀਂ ਲੈ ਸਕਦੇ। ਜੇ ਲੈ ਸਕਦੇ ਹਾਂ ਤਾਂ ਮੈਨੂੰ ਦੱਸੋ ਕੋਈ, ਕੌਣ ਦੱਸ ਸਕਦਾ ਮੈਨੂੰ? ਕੋਈ ਤਾਂ ਦੱਸ ਹੀ ਸਕਦਾ ਨਾ। ਕੱਛ 'ਚ ਕਿਤਾਬ ਵਾਲੇ ਜ਼ਰੂਰ ਦੱਸਣ ਮੈਨੂੰ ਵੀਰੇ ਵੀ ਤੁਸੀਂ ਸਾਨੂੰ ਦੱਸੋ ਵੀ ਕਾਨੂੰਨ ਆਪਾਂ ਹੱਕ ਕਿਵੇਂ ਲਈਏ ਯਾਰ। ਹੁਣ ਪੰਜਾਬ ਦੇ ਵਿੱਚ ਬਿਜਲੀ ਸਾਰੇ ਦੇਸ਼ ਨਾਲੋਂ ਮਹਿੰਗੀ ਵਿਕਦੀ ਹੈ। ਪੰਜਾਬ ਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਸਾਰੇ ਦੇਸ਼ ਨਾਲੋਂ ਮਹਿੰਗੀਆਂ ਨੇ। ਪੈਟਰੋਲ ਵੀ ਮਹਿੰਗਾ ਮਿਲਦਾ, ਡੀਜ਼ਲ ਵੀ ਮਹਿੰਗਾ ਮਿਲਦਾ, ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ ਜਾਣ ਬੁੱਝ ਕੇ ਰੇਟ ਵਧਾਏ ਹੋਏ ਨੇ ਪੰਜਾਬ ਦੇ ਵਿੱਚ। ਮੈਨੂੰ ਹੁਣ ਲਿਸਟਾਂ ਨਹੀਂ ਪਤਾ ਇੰਨੀਆਂ, ਮੈਂ ਕਿਉਂਕਿ ਬਰੀਕੀ 'ਚ ਜਾਂਦਾ ਨਹੀਂ, ਮੇਰਾ ਕੰਮ ਆ ਮੋਟਾ ਮੋਟਾ, ਕਿਉਂਕਿ ਸਾਡੇ ਜਿਹੜੇ ਹਾਲਾਤ ਹੋਏ ਹੋਏ ਨੇ ਦੇਸ਼ ਦੇ, ਸਾਨੂੰ ਬਰੀਕੀਆਂ 'ਚ ਜਾਣ ਦੀ ਲੋੜ ਹੀ ਨਹੀਂ, ਕਿਉਂਕਿ ਇਹਨਾਂ ਨੇ ਮੋਟਾ ਮੋਟਾ ਹੀ ਬਹੁਤ ਖਿਲਾਰਾ ਪਾਇਆ ਹੋਇਆ। ਤੁਸੀਂ ਮੋਟਾ ਮੋਟਾ ਹੀ ਚੱਕ ਲਓ ਕਿਸੇ ਪਾਸਿਓਂ ਵੀ, ਤੁਹਾਨੂੰ ਆਪ ਹੀ ਸਮਝ ਲੱਗਣ ਲੱਗ ਜੂ ਵੀ ਕਿੱਥੇ ਕੀ ਖਿਲਵਾੜ ਹੋ ਰਿਹਾ ਵਾ। ਪੰਜਾਬੀਆਂ ਦੇ ਲੋਕਾਂ ਦੇ ਜਾਨ ਦੇ ਨਾਲ ਖਿਲਵਾੜ, ਮੈਨ ਮੇਡ ਫਲੱਡ ਛੱਡ ਛੱਡ ਕੇ ਰੋੜੇ ਜਾ ਰਹੇ ਨੇ। ਹੁਣ ਉਹ ਰੋੜੇ 'ਤੇ ਜਦੋਂ ਜਿਹੜੇ ਪੈਸੇ ਦਿੱਤੇ ਨੇ ਮੋਦੀ ਨੇ 1600 ਕਰੋੜ, ਕਿਹਨੂੰ ਦਿੱਤਾ ਉਹ, ਕਿਵੇਂ ਮਿਲੂਗਾ, ਕੋਈ ਪਤਾ, ਕੋਈ ਜਾਣਦਾ ਇਹ? ਵਿਚਾਰਿਆਂ ਦੇ ਲੋਕਾਂ ਦੇ ਖੇਤ ਭਰੇ ਪਏ ਨੇ ਰੇਤਿਆਂ ਦੇ ਨਾਲ, ਮੋਟਰਾਂ ਦੱਬੀਆਂ ਪਈਆਂ ਨੇ, ਮੋਟਰਾਂ ਖਰਾਬ ਵੀ ਹੋ ਗਈਆਂ ਹੋਣੀਆਂ ਨੇ, ਬਹੁਤ ਕੁਛ ਯਾਰ, ਘਰ ਖਰਾਬ ਹੋ ਗਏ, ਫਰਨੀਚਰ ਖਰਾਬ ਹੋ ਗਿਆ। ਹੁਣ ਉਹਨਾਂ ਨੂੰ ਕੌਣ ਮਿਲੂ? ਅੱਗੇ ਤਾਂ ਚੱਕ ਲਓ ਚੱਕ ਲਓ ਤਾਂ ਲਗਾਤਾਰ ਹੀ ਹੋ ਗਿਆ ਸੀ। ਉਦੋਂ ਕਿਹਾ ਵੀ ਸੀ ਕਈ ਲੋਕਾਂ ਨੇ, ਭਾਈ ਹਜੇ ਦਿਨ ਆਉਣੇ ਨੇ ਹੋਰ। ਹੁਣ ਕੌਣ ਉਹਨਾਂ ਦੀ ਸਾਰ ਲੈਣ ਵਾਲਾ? ਕੋਈ ਵੀ ਨਹੀਂ, ਕੋਈ ਮੰਤਰੀ ਸੰਤਰੀ ਕੋਈ ਜਾ ਹੀ ਨਹੀਂ ਰਿਹਾ। ਬਸ ਮੁੱਦਾ ਅਗਲੇ ਨੇ ਹੋਰ ਦੇਤਾ ਨਾ, ਅਗਲੇ ਜਦੀ ਐਨਕਾਊਂਟਰ ਕਰ ਦਿੰਦੇ ਨੇ ਜਾਂ ਕਿਸੇ ਭਈਏ ਤੋਂ ਸ਼ਰਾਰਤ ਕਰਵਾ ਦਿੰਦੇ ਨੇ ਪ੍ਰਵਾਸੀ ਤੋਂ, ਬਾਅਦ 'ਚੋਂ ਕਹਿਣਗੇ ਹੱਥ ਲਾ ਕੇ ਦਿਖਾਓ ਪ੍ਰਵਾਸੀਆਂ ਨੂੰ। ਯਾਰ ਬੱਲੇ ਤੁਹਾਡੇ, ਕੀ ਕਰੀਏ ਫਿਰ ਪੰਜਾਬੀਓ, ਕੀ ਕਰੋਗੇ ਤੁਸੀਂ? ਮੰਤਰੀਆਂ ਦੀਆਂ ਗੱਲਾਂ ਸੁਣ ਲਿਆ ਕਰੋ। ਜਿਹੜੇ ਤੁਹਾਡੇ ਲੀਡਰ ਨੇ ਉਹ ਕਹਿਣਗੇ ਸਾਨੂੰ ਬਹੁਤ ਅਫਸੋਸ ਹੋਇਆ, ਮੈਂ ਇਸ ਚੀਜ਼ ਦਾ ਬੜਾ ਵਿਰੋਧ ਕਰਦਾ। ਕੋਈ ਵੀ ਲੀਡਰ ਸਟੇਜ 'ਤੇ ਚੜ੍ਹ ਕੇ ਕਰੂ, ਮੈਂ ਭਾਈ ਇਹ ਚੀਜ਼ ਦਾ ਵਿਰੋਧ, ਅਸੀਂ ਵਿਰੋਧ ਕਰਦੇ, ਸਾਡੀ ਪਾਰਟੀ ਇਸ ਚੀਜ਼ ਦਾ ਵਿਰੋਧ ਕਰ। ਉਹ ਵਿਰੋਧ ਕਰਦੇ ਹੋ ਕੀ, ਕਿਵੇਂ ਕਰਦੇ ਹੋ? ਬੋਲ ਕੇ ਬਸ, ਚਲੋ ਜੀ ਬੋਲ ਕੇ ਸਤਿ ਸ੍ਰੀ ਅਕਾਲ, ਇੰਨਾ ਹੀ ਕੰਮ ਆ, ਬੋਲ ਕੇ ਮੈਂ ਵਿਰੋਧ ਕਰਦਾ ਵਾਂ, ਬਸ ਮੈਂ ਇਸ ਚੀਜ਼ ਦਾ ਖਿਲਾਫਤ ਕਰਦਾ ਹਾਂ, ਮੈਂ ਇਹ 'ਚ ਅਸੀਂ ਜਮਾਂ ਹੀ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਯਾਰ ਲੱਕੜੀ ਦੇ ਮੁੰਡੇ ਕਿਉਂ ਦੇਈ ਜਾਂਦੇ ਹੋ ਤੁਸੀਂ? ਕਿੰਨਾ ਕੁ ਲੈਣੇ ਉਹ, ਕਿੱਦਾਂ ਕੁ ਲੈਣੇ ਆ ਲੱਕੜੀ ਦੇ ਮੁੰਡੇ? ਕਿਉਂ ਨਹੀਂ ਪੰਜਾਬੀਓ ਜਾਗ ਰਹੇ ਤੁਸੀਂ? ਯਾਰ ਜਾਗਣ ਵੀ ਕਿਵੇਂ ਅਗਲੇ, ਜਦ ਸਾਡੀ ਗਿਣਤੀ ਓ ਘੱਟ ਆ, ਹੁਣ ਅਸੀਂ ਕਰੀਏ ਵੀ ਕੀ? ਸਾਨੂੰ ਉਹਨਾਂ ਨੇ ਹਾਲਾਤ ਉੱਥੇ ਲਿਆ ਕੇ ਖੜ੍ਹੇ ਕਰਤਾ। ਹੁਣ ਜਾਂ ਤਾਂ ਲੰਡਾ ਜਾਂ ਕੰਡਾ ਕਹਿੰਦੇ ਨਹੀਂ ਹੁੰਦੇ, ਇਹ ਸਾਡੇ ਇੱਥੇ ਕਹਿੰਦੇ ਨੇ ਭਾਈ ਵੀ ਲੰਡਾ ਜਾਂ ਕੰਡਾ, ਵੀ ਜਾਂ ਤਾਂ ਕਹਿੰਦੇ ਨਹੀਂ ਹੁੰਦੇ ਵੀ ਬਾਂਦਰ ਲੰਡਾ ਹੋ ਗਿਆ, ਜਾਂ ਫਿਰ ਹੁਣ ਕੰਡਾ ਹੋ ਗਿਆ ਵੀ ਮਤਲਬ ਆਸਾ ਪਾਸਾ ਹੀ ਹੋ ਗਿਆ। ਹੁਣ ਤਾਂ ਇਹੀ ਹਾਲਾਤ ਨੇ, ਹੁਣ ਸਾਡੇ ਕੋਲ ਹੱਲ ਨਹੀਂ ਰਿਹਾ ਕੋਈ। ਇਹ ਕੋਈ ਜੀਣ ਗਾਹਾਂ ਗਾਹਾਂ ਜ਼ਿੰਦਗੀ ਅਤੇ ਜੀਣ ਦੇ ਮਸਲੇ ਬਹੁਤ ਭਿਆਨਕ ਹੋ ਜਾਣੇ ਆ ਪੰਜਾਬੀਓ ਆਪਣੇ ਲਈ। ਆਪਣੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ, ਹੁਣੀ ਨਹੀਂ ਹੈਗੀਆਂ, ਬੱਚੇ ਨਹੀਂ ਸੁਰੱਖਿਅਤ, ਲੜਕੇ ਨਹੀਂ ਸੁਰੱਖਿਅਤ ਯਾਰ। ਆਹ ਦੇਖ ਲਓ ਪ੍ਰਵਾਸੀ ਕਹਿੰਦੇ ਭਈਏ ਨੇ ਚੰਦ ਚਾੜ੍ਹਿਆ ਹੀ ਆ, ਅਜੇ ਉਹ ਡੁੱਬਿਆ ਨਹੀਂ ਚੰਦ, ਚੰਗੀ ਤਰ੍ਹਾਂ ਚੜ੍ਹਿਆ ਹੋਇਆ ਉਹ। ਉਹ ਚੰਦ ਦੀ ਖਿਲਾਫਤ ਕਰੋ, ਹਜੇ ਵੀ ਖਿਲਾਫਤ ਕਰੀ ਚੱਲੋ। ਹੋਰ ਜਦੋਂ ਚੰਗੇ ਰਹਾਂਗੇ ਆਪਾਂ ਖਿਲਾਫਤ ਕਰਾਂਗੇ ਜੇ ਸਾਰੇ ਜਣੇ। ਜਿਹੜੇ ਰਸੂਖਦਾਰ ਬੰਦੇ ਨੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਗਰੀਬ ਬੰਦਾ ਤਾਂ ਅੱਗੇ ਆ ਕੇ ਵੀ ਕਰੂਗਾ ਕੀ, ਅਗਲੇ ਉਹਦਾ ਐਨਕਾਊਂਟਰ ਕਰ ਦੇਣਾ ਵਾ। ਗਰੀਬਾਂ ਦੇ ਤਾਂ ਐਨਕਾਊਂਟਰ ਕਰੀ ਜਾਂਦੇ ਨੇ, ਰਸੂਖਦਾਰ ਬੋਲਦੇ ਨਹੀਂ ਪਏ, ਉਹਨਾਂ ਅਗਲੇ ਏਸੀ ਲਾ ਕੇ ਬਸ ਸੁੰਨ ਹੋ ਕੇ ਪੈ ਜਾਂਦੇ ਨੇ। ਸੁੰਨ ਨਾ ਹੋ ਵੀਰੇ, ਏਸੀ 'ਚ ਸੁੰਨ ਨਾ ਹੋਵੋ, ਜਾਗੋ।
ਬਾਕੀ ਇੰਨੀਆਂ ਕੁ ਬੇਨਤੀਆਂ ਸੀ, ਕੋਈ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਮਾਫ ਕਰਿਓ। ਧੰਨਵਾਦ।